ਸਤਿ ਸ਼੍ਰੀ ਅਕਾਲ ਦੋਸਤੋ, ਕੁਲਵੰਤ ਸਿੰਘ ਧਾਲੀਵਾਲ ਤੇ ਸਾਡੀ ਵਰਲਡ ਕੈਂਸਰ ਕੇਅਰ ਦੀ ਟੀਮ, ਐਂਡ ਮੈਂ ਸਪੈਸ਼ਲ ਅਨਾਉਂਸਮੈਂਟ ਕਰ ਰਿਹਾ ਅਬੋਹਰ ਇਲਾਕੇ ਦੀ, ਠੀਕ ਹੈ। ਐਂਡ ਪਲੀਜ਼ ਪੈਨ ਪੇਪਰ ਲੈ ਲਓ, ਨੋਟ ਕਰ ਲਓ ਐਂਡ ਵੱਧ ਤੋਂ ਵੱਧ ਸ਼ੇਅਰ ਕਰ ਲਿਓ। ਜਸਵੰਤ ਨਗਰ ਸੋਸ਼ਲ ਵੈਲਫੇਅਰ ਸੁਸਾਇਟੀ ਹੈ ਜੀ। ਜਸਵੰਤ ਨਗਰ ਸੋਸ਼ਲ ਵੈਲਫੇਅਰ ਸੁਸਾਇਟੀ ਵੱਲੋਂ 27 ਅਤੇ 28 ਸਤੰਬਰ ਨੂੰ ਅਬੋਹਰ ਸ਼ਹਿਰ ਵਿੱਚ, ਠੀਕ ਹੈ, ਗੁਰਦੁਆਰਾ ਸੰਗਤਸਰ ਸਾਹਿਬ ਵਿਖੇ ਕੈਂਸਰ ਜਾਂਚ ਕੈਂਪ ਲਗਾਇਆ ਜਾ ਰਿਹਾ ਹੈ ਵਰਲਡ ਕੈਂਸਰ ਦੀਆਂ ਟੀਮਸ ਵੱਲੋਂ। ਐਂਡ ਪਲੀਜ਼ ਇਹਦਾ ਵੱਧ ਤੋਂ ਵੱਧ ਫਾਇਦਾ ਲੈਣਾ। ਇਹਨਾਂ ਕੈਂਪਾਂ ਵਿੱਚ ਕੀ ਕੀ ਚੈੱਕਅਪ ਕਰਾਂਗੇ? ਬਲੱਡ ਪ੍ਰੈਸ਼ਰ, ਸ਼ੂਗਰ ਸਭ ਦਾ, ਠੀਕ ਹੈ। ਉਸ ਤੋਂ ਬਾਅਦ ਮੇਰੀਆਂ ਮਾਵਾਂ ਭੈਣਾਂ, ਛਾਤੀ ਦੇ ਕੈਂਸਰ ਦੀ ਮੈਮੋਗ੍ਰਾਫੀ ਹੋਏਗੀ ਐਂਡ ਬੱਚੇਦਾਨੀ ਦਾ ਪੈਪ ਸਮੀਅਰ ਹੋਏਗਾ, ਓਰਲ, ਥਰੋਟ ਐਂਡ BMD ਸਭ ਦਾ, ਹੱਡੀਆਂ ਦਾ ਕੈਂਸਰ ਚੈੱਕਅਪ ਹੋਏਗਾ, ਪ੍ਰੋਸਟੇਟ ਕੈਂਸਰ ਪਾਇਆ ਜਾਂਦਾ ਮੇਲ ਦੇ ਵਿੱਚ, PSA test ਹੋਏਗਾ ਐਂਡ ਸਾਡੀ ਇੱਕ ਪ੍ਰੋਪਰ ਲੈਬ ਆਏਗੀ, ਕੋਈ ਬਲੱਡ ਕੈਂਸਰ ਦਾ ਪੇਸ਼ੈਂਟ ਹੋਏਗਾ, ਉਹਨੂੰ ਵੀ ਚੈੱਕਅਪ ਕਰਾਂਗੇ ਐਂਡ ਜਨਰਲ ਮੈਡੀਸਨ ਬਿਲਕੁਲ ਫ੍ਰੀ ਦਿੱਤੀ ਜਾਏਗੀ। ਪਲੀਜ਼ ਇਹਨਾਂ ਕੈਂਪਾਂ ਦਾ ਵੱਧ ਤੋਂ ਵੱਧ ਫਾਇਦਾ ਲੈਣਾ 27 ਤੇ 28 ਸਤੰਬਰ ਨੂੰ, ਠੀਕ ਹੈ। ਐਂਡ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਐਂਡ ਅਬੋਹਰ ਦੀ ਸਾਨੂੰ ਬੜੀ ਕੰਪਲੇਂਟ ਸੀ, ਪਰ 2 ਦਿਨ ਅਸੀਂ ਸੰਗਤਸਰ ਗੁਰੂ ਘਰ ਦੇ ਵਿੱਚ ਹੀ ਸਾਡੀਆਂ ਟੀਮਸ ਹੋਣਗੀਆਂ 27 ਤੇ 28 ਸਤੰਬਰ ਨੂੰ। ਪਲੀਜ਼ ਇਹਦਾ ਵੱਧ ਤੋਂ ਵੱਧ ਫਾਇਦਾ ਲੈ ਲੈਣਾ। ਕੈਂਸਰ ਦਾ ਇਲਾਜ ਹੈ ਜੇ ਪਹਿਲੀ ਸਟੇਜ ਫੜ ਲਈਏ, ਇਸ ਤੋਂ ਬਾਅਦ ਕੋਈ ਜ਼ਿੰਦਗੀ ਨਹੀਂ ਤੇ ਘਰ ਦੀ ਬਰਬਾਦੀ, ਪੈਸੇ ਦੀ ਬਰਬਾਦੀ। ਭਾਵੇਂ ਸਾਡੇ ਇੰਗਲੈਂਡ ਲੈ ਕੇ ਆ ਜਾਓ, ਚਾਹੇ ਕੈਨੇਡਾ, ਅਮਰੀਕਾ, ਜਿੱਥੇ ਮਰਜ਼ੀ ਚੱਲ ਜਾਓ, ਠੀਕ ਹੈ। ਐਂਡ ਪਲੀਜ਼ ਮੇਰੀ ਬੇਨਤੀ ਜ਼ਰੂਰ ਪ੍ਰਵਾਨ ਕਰਿਓ, ਆਪਣੇ ਬਜ਼ੁਰਗ ਮਾਂ-ਬਾਪ, ਆਪਣੀਆਂ ਵਾਈਫਸ ਨੂੰ, ਸਭ ਨੂੰ ਬੇਨਤੀ ਕਰਦਾ, ਇਸ ਕੈਂਪ ਦਾ ਵੱਧ ਤੋਂ ਵੱਧ ਫਾਇਦਾ ਲਿਓ। ਜੋ ਲੋਕਾਂ ਨੂੰ ਥੋੜੀ ਬਹੁਤ ਵੀ ਡਾਊਟ ਹੈ, please check up in time and ਹਰ ਚੀਜ਼ ਫ੍ਰੀ ਦੇਵਾਂਗੇ। ਗਵਰਨਮੈਂਟਾਂ ਸੁਪਨੇ ਨਹੀਂ ਲੈ ਸਕਦੀਆਂ। ਐਂਡ ਸਾਡੇ ਪਿਛਲੇ ਨੈਕਸਟ 6 ਮੰਥ ਦੀ ਪਲਾਨ ਪੁੱਛ ਲਓ ਕਿੱਥੇ ਕਿੱਥੇ ਆ ਅਸੀਂ, ਠੀਕ ਹੈ। ਅਸੀਂ ਪੰਜਾਬ ਸਟੇਟ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ, ਗਵਰਨਮੈਂਟ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਵਰਲਡ ਕੈਂਸਰ ਕੱਲੇ ਕੱਲੇ ਪਿੰਡ ਪਹੁੰਚਣ ਦੀ ਪੂਰੀ ਕੋਸ਼ਿਸ਼ ਕਰ ਰਹੀ ਹੈ। ਪਲੀਜ਼ ਇਹਨਾਂ ਕੈਂਪਾਂ ਦਾ ਅਬੋਹਰ ਨਿਵਾਸੀਆਂ ਨੂੰ ਬੇਨਤੀ ਹੈ ਹੱਥ ਜੋੜ ਕੇ, ਤੇ ਵੱਧ ਤੋਂ ਵੱਧ ਫਾਇਦਾ ਲਿਓ। ਮੈਂ ਬਹੁਤ ਧੰਨਵਾਦ ਕਰਦਾ ਹਾਂ ਸੰਸਥਾ ਦਾ ਜਿਹੜੀ ਇਹ ਮਨੁੱਖਤਾ ਦੀ ਸੇਵਾ ਕਰਨ ਲੱਗੀ ਹੈ। ਤੁਸੀਂ ਵੀ ਇਹਦੇ ਵਿੱਚ ਆਪਣਾ ਯੋਗਦਾਨ ਪਾਇਆ ਕਰੋ। ਕਿਸ ਤਰ੍ਹਾਂ? worldcancercare.co.in ਦੇ ਵਿੱਚ ਡੋਨੇਟ, ਸਾਨੂੰ ਕੈਂਪ ਬੁੱਕ ਕਰਨਾ ਹੋਵੇ, ਕੋਈ ਵੀ ਪ੍ਰੋਬਲਮ ਹੋਵੇ, please call us and thank you very much. ਮਿਲਦੇ ਹਾਂ 27 ਤੇ 28 ਸਤੰਬਰ ਨੂੰ ਅਬੋਹਰ। Thank you.